ਰਾਜਾ ਬਹੁਤ ਉਦਾਸ ਹੋ ਗਿਆ। ਉਸਦੀ ਸਾਰੀ ਸੈਨਾ ਮਾਰੀ ਗਈ। ਹੱਥ ਜੋੜ ਕੇ ਕੀੜੀ ਅੱਗੇ ਬੇਨਤੀ ਕਰਨ ਲੱਗਾ। ਦਿਲ ਦੇ ਵਿੱਚ ਤਰਸ ਦੀ ਭਾਵਨਾ ਆ ਗਈ, ਡਰ ਵੀ ਗਿਆ ਤੇ ਆਖਣ ਲੱਗਾ, ਤੁਸੀਂ ਜੋ ਕਹੋਗੇ ਮੈਂ ਕਰਾਂਗਾ। ਜੋ ਸੁਲਤਾਨ ਕੀੜੀ ਸੀ ਉਹਨਾਂ ਦੀ ਤੁਸੀਂ ਮੈਨੂੰ ਆਗਿਆ ਕਰੋ, ਪਰ ਇੰਨਾ ਕਰ ਦਿਓ ਕਿ ਮਰੇ ਹੋਏ ਮੇਰੀ ਫੌਜ ਨੂੰ ਜਿੰਦਾ ਕਰ ਦਿਓ। ਏਡਾ ਵੱਡਾ ਘਾਟਾ ਮੇਰੇ ਤੋਂ ਸਹਿ ਨਹੀਂ ਹੁੰਦਾ। ਕੀੜੀ ਨੇ ਆਖਿਆ, ਸਭ ਕੁਝ ਹੋ ਜਾਵੇਗਾ, ਪਰ ਤੈਨੂੰ ਸਾਡੇ ਨਾਲ ਚੱਲ ਕੇ ਪ੍ਰਸ਼ਾਦਾ ਰੋਟੀ ਜਿਹੜੀ ਹੈ ਖਾਣੀ ਪਵੇਗੀ। ਰਾਜੇ ਨੇ ਆਖਿਆ, ਕੋਈ ਗੱਲ ਨਹੀਂ, ਪਰ ਪਹਿਲਾਂ ਤੁਸੀਂ ਇਹਨਾਂ ਨੂੰ ਜਿੰਦਾ ਕਰ ਦਿਓ। ਮੈਂ ਜਾਣਦਾ ਹਾਂ ਤੁਹਾਡੇ ਵਿੱਚ ਕਲਾ ਹੈ, ਜੇ ਤੁਸੀਂ ਮਾਰ ਸਕਦੀਆਂ ਹੋ ਤਾਂ ਮੈਨੂੰ ਇਉਂ ਲੱਗਦਾ ਤੁਸੀਂ ਜੀਵਤ ਵੀ ਕਰ ਸਕਦੀਆਂ ਹੋ। ਸੁਲਤਾਨ ਕੀੜੀ ਨੇ ਦੂਜੀਆਂ ਕੀੜੀਆਂ ਨੂੰ ਹੁਕਮ ਕੀਤਾ, ਪਤਾਲ 'ਚ ਗਈਆਂ, ਜਿੱਥੋਂ ਜ਼ਹਿਰ ਸੀ ਉਹਦੇ ਨਾਲ ਹੀ ਸਾਧ ਸੰਗਤ ਜ਼ਮੀਨ ਵਿੱਚ ਅੰਮ੍ਰਿਤ ਵੀ ਸੀ। ਅੰਮ੍ਰਿਤ ਲਿਆਂਦਾ, ਜਿਹਦੇ 'ਤੇ ਲਾਉਣ ਨਾਲ ਉਹ ਸਿਪਾਹੀ ਖੜ੍ਹਾ ਹੋ ਗਏ। ਇਸੇ ਤਰ੍ਹਾਂ ਸਾਰੀ ਫੌਜ ਉੱਠ ਕੇ ਖੜ੍ਹੀ ਹੋ ਗਈ। ਰਾਜਾ ਦੇਖ ਕੇ ਹੈਰਾਨ ਰਹਿ ਗਿਆ। ਪਰਮੇਸ਼ਰ ਦੀ ਆਗਿਆ ਹੋਈ। ਰਾਜਾ ਕਹਿੰਦਾ, ਮੈਂ ਤੁਹਾਡਾ ਗੁਲਾਮ ਹੀ ਹਾਂ ਇੱਕ ਤਰ੍ਹਾਂ ਦਾ। ਕੀੜੀ ਕਹਿੰਦੀ, ਰੋਟੀ ਖਾਣ ਚੱਲੋ ਸਾਡੇ ਨਾਲ। ਉਹ ਜਿਵੇਂ ਆਏ ਹੋ ਇੱਥੇ ਸਾਡਾ ਹੁਕਮ ਦੇ ਵਿੱਚ ਚੱਲਣਾ ਹੀ ਪਵੇਗਾ। ਹੁਕਮ ਨਹੀਂ ਮੰਨੋਗੇ ਤਾਂ ਸਜ਼ਾ ਮਿਲੇਗੀ। ਹੁਣ ਇਹੀ ਸਜ਼ਾ ਮਿਲੇਗੀ ਪਹਿਲਾਂ ਜਿਹੜੀ ਹੁਣ ਵਚਨ ਮੰਨਣਾ ਪੈਣਾ ਹੈ। ਰਾਜਾ ਕੀ ਕਰਦਾ, ਡਰਦਾ ਸੀ, ਚਲਿਆ ਗਿਆ ਰੋਟੀ ਖਾਣ ਕੀੜੀ ਦੇ ਨਾਲ, ਲਸ਼ਕਰ ਨੂੰ ਵੀ ਲੈ ਗਿਆ ਰਾਜਾ। ਪੂਰੀ ਵੱਡੀ ਫੌਜ ਸੈਨਾ ਸਾਰੇ ਰੋਟੀ ਖਾ ਕੇ ਰੱਜ ਗਏ, ਪਰ ਜਿਹੜਾ ਰਾਜੇ ਨੂੰ ਰੋਟੀ ਮਿਲੀ ਉਹ ਠੰਡੀ ਸੀ, ਚਿਰਕੀ ਸੀ। ਹੋਰ ਜਿਹੜਾ ਘੋੜਿਆਂ ਨੂੰ ਘਾਹ ਮਿਲਿਆ ਅਤੇ ਜਿੰਨਾ ਕੁਝ ਵੀ ਮਿਲਿਆ ਚਿੱਬਿਆ ਹੋਇਆ ਮਿਲਿਆ। ਅਤੇ ਰਾਜੇ ਨੇ ਕੀੜੀ ਨੂੰ ਪੁੱਛਿਆ ਕਿ ਕੀੜੀ, ਸੁਲਤਾਨ ਆ ਤੂੰ ਇੱਥੋਂ ਦੀ, ਸਾਨੂੰ ਜੋ ਕੁਝ ਖਾਣ ਨੂੰ ਮਿਲਿਆ ਇਹ ਠੰਡਾ ਵਾ, ਜੋ ਘੋੜਿਆਂ ਨੂੰ ਮਿਲਿਆ ਉਹ ਚੱਬਿਆ ਹੋਇਆ, ਇਹ ਗੱਲ ਕੀ ਹੈ? ਇਹਦੇ ਪਿੱਛੇ ਰਾਜ ਕੀ ਹੈ? ਭਾਈ ਮਰਦਾਨਾ ਜੀ ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ, ਇਹਦਾ ਮਤਲਬ ਇਹ ਤੇ ਨਹੀਂ ਉੱਥੇ ਪਹਿਲਾਂ ਫੌਜ ਆਈ ਹੋਵੇ ਹੋਰ। ਤੇ ਮਹਾਰਾਜ ਜੀ ਕਹਿਣ ਲੱਗੇ, ਭਾਈ ਮਰਦਾਨਾ ਜੀ, ਉਹ ਕੀੜੀ ਦੀ ਸਾਰੀ ਗੱਲ ਸੁਣ ਕੇ ਤੁਹਾਨੂੰ ਸਮਝ ਲੱਗੇਗੀ ਕੀ ਗੱਲ ਹੋਈ। ਸੁਣੋ ਰਾਜਨ, ਤੁਸੀਂ ਇਕੱਲੇ ਨਹੀਂ ਆਏ, ਅੱਗੇ ਵੀ ਇੱਕ ਰਾਜਾ ਇੱਥੇ ਆ ਚੁੱਕਾ, ਉਹਨੂੰ ਵੀ ਅਸੀਂ ਰੋਟੀ ਕੀਤੀ ਸੀ। ਤੇਰੇ ਕੋਲੋਂ ਤਾਂ ਇਹਦੀ ਫੌਜ ਏਡੀ ਫੌਜ ਆ ਜਿਹਦਾ ਤੂੰ ਮਾਣ ਕਰਦਾਂ, ਉਹਦੇ ਇਸ ਤੋਂ ਵੀ ਵੱਡੀ ਫੌਜ ਲੈ ਕੇ ਆਇਆ ਸੀ। ਅਸੀਂ ਉਹਨਾਂ ਨੂੰ ਰੋਟੀ ਕੀਤੀ, ਉਹਦਾ ਜੋ ਕੁਝ ਬਚ ਗਿਆ ਉਹ ਅੱਜ ਤੇਰੀ ਫੌਜ ਨੂੰ, ਤੇਰੇ ਘੋੜਿਆਂ ਨੂੰ ਤੇ ਤੈਨੂੰ ਛਕਾ ਰਹੇ ਹਾਂ। ਤੇ ਰਾਜਾ ਵੱਡਾ ਹੈਰਾਨ ਹੋ ਗਿਆ। ਉੱਠ ਕੇ ਜਦੋਂ ਦੇਖਣ ਲੱਗਾ ਰਾਜਾ, ਕੀੜੀਆਂ ਦੇ ਕੋਠੇ ਭਰੇ ਪਏ ਆ ਅਨਾਜ ਦੇ ਨਾਲ ਬਹੁਤ ਜ਼ਿਆਦਾ। ਰਾਜਾ ਹੰਕਾਰੀ ਵੀ ਮੇਰੇ ਵਰਗਾ ਦੁਨੀਆ 'ਤੇ ਕੋਈ ਰਾਜਾ ਨਹੀਂ ਹੋਣਾ। ਮੈਂ ਜੋ ਕਰਦਾ ਅਜੇ ਤੱਕ ਕਿਸੇ ਨੇ ਨਹੀਂ ਕੀਤਾ ਹੋਣਾ। ਇੰਨੀ ਵੱਡੀ ਫੌਜ ਕਿਸੇ ਕੋਲੇ ਨਹੀਂ ਹੋਣੀ। ਰਾਜੇ ਦਾ ਹੰਕਾਰ ਦੂਰ ਹੋ ਗਿਆ।